ਮਾਰੂ ਮਹੱਲਾ ਤੀਜਾ। ਨਿਹਚਲ ਏਕ ਸਦਾ ਸੱਚ ਸੋਈ, ਪੂਰੇ ਗੁਰ ਤੇ ਸੋਝੀ ਹੋਈ। ਹਰ ਰਸ ਭੀਨੇ ਸਦਾ ਧਿਆਇਨ, ਗੁਰਮਤਿ ਸੀਲ ਸੰਨਾਹਾ ਹੇ। ਅੰਦਰ ਰੰਗ ਸਦਾ ਸਚਿਆਰਾ, ਗੁਰ ਕੈ ਸ਼ਬਦ ਹਰ ਨਾਮ ਪਿਆਰਾ। ਨਉ ਨਿਧ ਨਾਮ ਵਸਿਆ ਘਟ ਅੰਤਰ।
ਨੌ ਨਿਧ ਨਾਮ ਵਸਿਆ ਘਟ ਅੰਤਰ, ਇੱਥੇ ਵਿਸਰਾਮ ਹੈ।
ਨਉ ਨਿਧ ਨਾਮ ਵਸਿਆ ਘਟ ਅੰਤਰ, ਛੋਡਿਆ ਮਾਇਆ ਕਾ ਲਾਹਾ ਹੇ। ਰਈਅਤ ਰਾਜੇ ਦੁਰਮਤ ਦੋਈ, ਬਿਨ ਸਤਿਗੁਰ ਸੇਵੇ ਏਕ ਨਾ ਹੋਈ। ਏਕ ਧਿਆਇਨ ਸਦਾ ਸੁਖ ਪਾਇਨ, ਨਿਹਚਲ ਰਾਜ ਤੇ ਨਾਹਾ ਹੇ। ਆਵਣ ਜਾਣਾ ਰਖੈ ਨਾ ਕੋਈ, ਜੰਮਣ ਮਰਨ ਤਿਸੈ ਤੇ ਹੋਈ। ਗੁਰਮੁਖ ਸਾਚਾ ਸਦਾ ਧਿਆਵਹੁ, ਗਤ ਮੁਕਤ ਤਿਸੈ ਤੇ ਪਾਹਾ ਹੇ। ਸਚ ਸੰਜਮ ਸਤਿਗੁਰੂ ਦੁਆਰੈ, ਹਉਮੈ ਕ੍ਰੋਧ।
ਹਉਮੈ ਕ੍ਰੋਧ।
ਹਉਮੈ ਕ੍ਰੋਧ ਸ਼ਬਦ ਨਿਵਾਰੈ।
ਸ਼ਬਦ ਨਿਵਾਰੈ।
ਸਤਿਗੁਰ ਸੇਵ ਸਦਾ ਸੁਖ ਪਾਈਐ, ਸੀਲ ਸੰਤੋਖ ਸਭ ਤਾਹਾ ਹੇ। ਹਉਮੈ ਮੋਹ ਉਪਜੈ ਸੰਸਾਰਾ।
ਹਾਂ, ਹਉਮੈ ਮੋਹ, ਇੱਥੇ ਵਿਸਰਾਮ, ਉਪਜੈ ਸੰਸਾਰਾ।
ਸਭ ਜਗ ਬਿਨਸੈ ਨਾਮ ਵਿਸਾਰਾ, ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ। ਨਾਮ ਸੱਚਾ ਜਗ ਲਾਹਾ ਹੇ। ਸੱਚਾ ਅਮਰ ਸ਼ਬਦ ਸੁਹਾਇਆ, ਪੰਚ ਸ਼ਬਦ ਮੇਲ ਵਾਜਾ ਵਾਇਆ।
ਹਾਂ, ਪੰਚ ਸ਼ਬਦ ਮਿਲ ਵਾਜਾ ਵਾਇਆ।
ਸਦਾ ਕਾਰਜ ਸਚ ਨਾਮ ਸੁਹੇਲਾ, ਬਿਨ ਸਬਦੈ ਕਾਰਜ ਕੇਹਾ ਹੇ। ਖੇਨ ਮਹਿ ਹੱਸੈ ਖੇਨ ਮਹਿ ਰੋਵੈ, ਦੂਜੀ ਦੁਰਮਤ ਕਾਰਜ ਨਾ ਹੋਵੈ। ਸੰਜੋਗ ਵਿਜੋਗ ਕਰਤੈ ਲੇਖ ਪਾਏ, ਕਿਰਤ ਨਾ ਚਲੈ ਚਲਾਹਾ ਹੇ। ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦ ਹੀ ਰਹੈ ਸਮਾਏ। ਗੁਰ ਕਿਰਪਾ ਤੇ ਮਿਲੈ ਵਡਿਆਈ, ਹਉਮੈ ਰੋਗ ਨਾ ਤਾਹਾ ਹੇ। ਰਸ ਕਸ ਖਾਏ ਪਿੰਡ ਵਧਾਏ, ਭੇਖ ਕਰੈ ਗੁਰ ਸ਼ਬਦ ਨਾ ਕਮਾਏ। ਅੰਤਰ ਰੋਗ ਮਹਾ ਦੁਖ ਭਾਰੀ, ਬਿਸ਼ਟਾ ਮਾਹ ਸਮਾਹਾ ਹੇ। ਵੇਦ ਪੜ੍ਹੈ ਪੜ ਬਾਦ ਵਖਾਣਹਿ।
ਹਾਂ, ਵੇਦ ਪੜ੍ਹੈ, ਇੱਥੇ ਵਿਸਰਾਮ, ਪੜ ਬਾਦ ਵਖਾਣੈ।
ਘਾਟ ਮਹਿ ਬ੍ਰਹਮ ਤਿਸ ਸ਼ਬਦ ਨਾ ਪਛਾਣਹਿ, ਗੁਰਮੁਖ ਹੋਵੈ ਸੋ ਤਤ ਬਿਲੋਵੈ। ਰਸਨਾ ਹਰ ਰਸ ਤਾਹਾ ਹੇ। ਘਰ ਵਥ ਛੋਡਹਿ ਬਾਹਰ ਧਾਵਹਿ।
ਹਾਂ, ਘਰ ਵਥ ਛੋਡਹਿ, ਵਥ ਕਸ ਕੇ ਬੋਲਣਾ, ਘਰ ਵਥ ਛੋਡਹਿ ਬਾਹਰ ਧਾਵਹਿ।
ਮਨ ਮੁਖ ਅੰਧੇ ਸਾਧ ਨਾ ਪਾਵਹਿ। ਆਨ ਰਸ ਰਾਤੀ ਰਸਨਾ ਫੀਕੀ।
ਬੋਲੇ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਨਰਸ ਇਕੱਠਾ ਨਹੀਂ ਕਹਿਣਾ। ਆਨ ਰਸ, ਆਨ ਆਨ ਰਸ ਰਾਤੀ, ਇੱਥੇ ਠਮਕ, ਰਸਨਾ ਫੀਕੀ ਬੋਲੇ, ਇੱਥੇ ਵਿਸਰਾਮ। ਹਰ ਰਸ, ਇੱਥੇ ਠਮਕ, ਮੂਲ ਨਾ ਤਾਹਾ ਹੇ।
ਆਨ ਰਸ ਰਾਤੀ ਰਸਨਾ ਫੀਕੀ ਬੋਲੇ, ਹਰ ਰਸ ਮੂਲ ਨਾ ਤਾਹਾ ਹੇ।
ਹਾਂ, ਰਾਸ ਪੋਲਾ ਬੋਲਣਾ ਹੈ।
ਮਨ ਮੁਖ ਦੇਹੀ ਭਰਮ ਪਤਾਰੋ।
ਮਨਮੁਖ ਦੇਹੀ, ਇਹ ਇੱਥੇ ਵਿਸਰਾਮ ਲਾਉਣਾ ਹੈ। ਮਨਮੁਖ ਦੇਹੀ ਭਰਮ ਪਤਾਰੋ।
ਮਨਮੁਖ ਦੇਹੀ ਭਰਮ ਪਤਾਰੋ।
ਮਨਮੁਖ ਦੀ ਜਿਹੜੀ ਦੇਹ ਹੈ, ਦੇਹੀ ਦਾ ਜਿਹੜਾ ਪਤੀ ਹੈ, ਉਹ ਭਰਮ ਬਣਿਆ ਹੈ।
ਦੁਰਮਤ ਮਰੈ ਨਿਤ ਹੋਇ ਖੁਆਰੋ। ਕਾਮ ਕ੍ਰੋਧ ਮਨ ਦੂਜੈ ਲਾਇਆ, ਸੁਪਨੈ ਸੁਖ ਨਾ ਤਾਹਾ ਹੇ। ਕੰਚਨ ਦੇਹੀ ਸ਼ਬਦ ਪਧਾਰੋ। ਅਨ ਦਿਨ ਭੋਗ ਭੋਗੇ ਹਰ ਸਿਉ ਪਿਆਰੋ। ਮਹਿਲਾ ਅੰਦਰ ਗੈਰ ਮਹਿਲ ਪਾਏ, ਭਾਣਾ ਬੁੱਝ ਸਮਾਹਾ ਹੇ। ਆਪੇ ਦੇਵੈ ਦੇਵਨ ਹਾਰਾ।
ਆਪੇ ਦੇਵੈ ਦੇਵਨ ਹਾਰਾ।
ਤਿਸ ਆਗੈ ਨਹੀਂ ਕਿਸੈ ਕਾ ਚਾਰਾ। ਆਪੇ ਬਖਸ਼ੇ ਸ਼ਬਦ ਮਿਲਾਏ, ਤਿਸ ਦਾ ਸ਼ਬਦ ਅਥਾਹਾ ਹੇ। ਜੀਉ ਪਿੰਡ ਸਭ ਹੈ ਤਿਸ ਕੇਰਾ, ਸੱਚਾ ਸਾਹਿਬ ਠਾਕੁਰ ਮੇਰਾ। ਨਾਨਕ ਗੁਰਬਾਣੀ ਹਰ ਪਾਇਆ, ਹਰ ਜਪ ਜਾਪ ਸਮਾਹਾ ਹੇ।
ਮਾਰੂ ਮਹੱਲਾ ਤੀਜਾ। ਗੁਰਮੁਖ ਨਾਦ ਵੇਦ ਵਿਚਾਰ, ਗੁਰਮੁਖ ਗਿਆਨ ਧਿਆਨ ਆਪਾਰ। ਇੱਕ ਦੋਵੇਂ ਪੰਕਤੀਆਂ ਦੇ ਵਿੱਚ ਵਿਸਰਾਮ ਗੁਰਮੁਖ ਪਦ ਤੇ ਹੈ। ਗੁਰਮੁਖ ਕਾਰ ਕਰੇ ਪ੍ਰਭ ਭਾਵੈ, ਗੁਰਮੁਖ ਪੂਰਾ ਪਾਇਦਾ। ਗੁਰਮੁਖ ਮਨੁਆ ਉਲਟ ਪਰਾਵੈ, ਗੁਰਮੁਖ ਬਾਣੀ ਨਾਦ ਵਜਾਵੈ। ਇਹ ਵੀ ਦੋਵੇਂ ਪੰਕਤੀਆਂ ਤੇ ਗੁਰਮੁਖ ਪਦ ਤੇ ਵਿਸਰਾਮ ਹੈ। ਗੁਰਮੁਖ ਸੱਚ ਰਤੇ ਬੈਰਾਗੀ, ਨਿਜ ਘਰ ਵਾਸਾ ਪਾਇਦਾ।
ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਸੱਚੈ ਸਬਦੇ ਸੱਚ ਸੁ ਭਾਖੀ। ਇਹ ਸੱਚਾ ਸਬਦੇ ਇੱਥੇ ਵਿਸਰਾਮ ਹੈ। ਸੱਚ ਸੁ ਭਾਖੀ ਵੱਖਰਾ ਪਾਠ ਕਰਾਇਆ ਜਾਂਦਾ ਹੈ ਸੰਪਰਦਾ ਦੇ ਵਿੱਚ। ਦੂਸਰਾ ਸੁਭਾਕੀ ਸੁਭਾਖੀ ਇਕੱਠਾ ਹੈ, ਸੱਚ ਸੁ ਭਾਖੀ। ਸਦਾ ਸੱਚ ਰੰਗ ਰਾਤਾ ਮਨ ਮੇਰਾ, ਸੱਚੇ ਸੱਚ ਸਮਾਇਦਾ। ਗੁਰਮੁਖ ਮਨ ਮਨ ਨਿਰਮਲ ਸਤ ਸਰ ਨਾਵੈ, ਮੈਲ ਨ ਲਾਗੈ ਸੱਚ ਸਮਾਵੈ। ਸੱਚੋ ਸੱਚ ਕਮਾਵੈ ਸਦ ਹੀ, ਸੱਚੀ ਭਗਤ ਦ੍ਰਿੜਾਇਦਾ। ਗੁਰਮੁਖ ਸੱਚ ਬੈਣੀ, ਗੁਰਮੁਖ ਸੱਚ ਨੈਣੀ, ਗੁਰਮੁਖ ਸੱਚ ਕਮਾਵੈ ਕਰਨੀ। ਸਦ ਹੀ ਸੱਚ ਕਹੈ ਦਿਨ ਰਾਤੀ, ਅਵਰਾ ਸੱਚ ਕਹਾਇਦਾ। ਗੁਰਮੁਖ ਸੱਚੀ ਊਤਮ ਬਾਣੀ, ਗੁਰਮੁਖ ਸੱਚੋ ਸੱਚ ਵਖਾਣੀ। ਗੁਰਮੁਖ ਸਾਧ ਸੇਵ ਹੈ ਸੱਚੋ ਸੱਚਾ, ਗੁਰਮੁਖ ਸ਼ਬਦ ਸੁਣਾਇਦਾ। ਗੁਰਮੁਖ ਹੋਵੈ ਸੋ ਸੋਝੀ ਪਾਏ, ਹਉਮੈ ਮਾਇਆ ਭਰਮ ਗਵਾਏ। ਗੁਰ ਕੀ ਪੌੜੀ ਊਤਮ ਉੱਚੀ, ਦਰ ਸੱਚੈ ਹਰ ਗੁਣ ਗਾਇਦਾ। ਗੁਰਮੁਖ ਸੱਚ ਸੰਜਮ ਕਰਨੀ ਸਾਰ, ਗੁਰਮੁਖ ਪਾਏ ਮੋਖ ਦੁਆਰ। ਭਾਇ ਭਗਤ ਸਦਾ ਰੰਗ ਰਾਤਾ, ਆਪ ਗਵਾਏ ਸਮਾਇਦਾ। ਗੁਰਮੁਖ ਹੋਵੈ ਮਨ ਖੋਜ ਸੁਣਾਏ, ਸੱਚਾ ਨਾਮ ਸਦਾ ਲਿਵ ਲਾਏ। ਜੋ ਤਿਸ ਭਾਵੈ ਸੋਈ ਕਰਸੀ, ਜੋ ਸੱਚੇ ਮਨ ਭਾਇਦਾ। ਜਾ ਤਿਸ ਭਾਵੈ ਸਤਿਗੁਰੂ ਮਿਲਾਏ, ਜਾ ਤਿਸ ਭਾਵੈ ਤਾ ਮਨ ਵਸਾਏ। ਆਪਣੇ ਭਾਣੈ ਸਦਾ ਰੰਗ ਰਾਤਾ, ਭਾਣੈ ਮਨ ਵਸਾਇਦਾ। ਮਨ ਹਠ ਕਰਮ ਕਰੇ ਸੋ ਛੀਜੈ, ਬਹੁਤੇ ਭੇਖ ਕਰੇ ਨਹੀਂ ਭੀਜੈ। ਵਿਖਿਆ ਰਾਤੇ ਦੁਖ ਕਮਾਵਹਿ, ਦੁਖੇ ਦੁਖ ਸਮਾਇਦਾ। ਗੁਰਮੁਖ ਹੋਵੈ ਸੋ ਸੁਖ ਕਮਾਏ, ਮਰਨ ਜੀਵਨ ਕੀ ਸੋਝੀ ਪਾਏ। ਮਰਨ ਜੀਵਨ ਜੋ ਸਾਮ ਕਰ ਜਾਣੈ, ਸੋ ਮੇਰੇ ਪ੍ਰਭ ਭਾਇਦਾ।
ਗੁਰਮੁਖ ਮਰਹਿ ਸੋ ਹੈ ਪਰਵਾਨ। ਗੁਰਮੁਖ ਮਰੈ, ਮਰਹਿ ਇੱਥੇ ਵਿਸਰਾਮ, ਸੋ ਹੈ ਉਚਾਰਨ ਕਰਨਾ। ਕਈ ਵਾਰ ਪਾਠੀ ਸਿੰਘ ਸੋ ਹੈ ਪ੍ਰਵਾਨ ਕਹਿ ਜਾਂਦੇ ਹਨ। ਹਾ ਹਾ ਹਾਹੀ ਸਿਹਾਰੀ ਹੈ, ਇਸ ਦਾ ਉਚਾਰਨ ਹੈ ਹੈ ਨਹੀਂ ਕਰਨਾ ਹੈ। ਗੁਰਮੁਖ ਮਰਹਿ ਸੋ ਹੈ ਪਰਵਾਨ, ਆਵਨ ਜਾਣਾ ਸ਼ਬਦ ਪਛਾਨ। ਮਰੈ ਨ ਜੰਮੈ ਨਾ ਦੁਖ ਪਾਈ, ਮਨ ਹੀ ਮਨ ਹੈ ਸਮਾਇਦਾ। ਸੇ ਵਡ ਭਾਗੀ ਜਿਨੀ ਸਤਿਗੁਰ ਪਾਇਆ, ਹਉਮੈ ਵਿੱਚੋ ਮੋਹ ਚੁਕਾਇਆ। ਹਉਮੈ ਵਿੱਚੋ ਇੱਥੇ ਵਿਸਰਾਮ ਹੈ, ਮੋਹ ਚੁਕਾਇਆ। ਮਨ ਨਿਰਮਲ ਫਿਰ ਮੈਲ ਨ ਲਾਗੈ, ਦਰ ਸੱਚੈ ਸੋਭਾ ਪਾਇਦਾ। ਆਪੇ ਕਰੇ ਕਰਾਏ ਆਪੇ, ਆਪੇ ਵੇਖੈ ਥਾਪ ਉਥਾਪੇ। ਗੁਰਮੁਖ ਸੇਵਾ ਮੇਰੇ ਪ੍ਰਭ ਭਾਵੈ, ਸੱਚ ਸੁਣ ਲੇਖੈ ਪਾਇਦਾ। ਗੁਰਮੁਖ ਸੱਚੋ ਸੱਚ ਕਮਾਵੈ, ਗੁਰਮੁਖ ਨਿਰਮਲ ਮੈਲ ਨਾ ਲਾਵੈ। ਪਹਿਲਾ ਵਿਸਰਾਮ ਗੁਰਮੁਖ ਤੇ ਹੈ, ਦੂਸਰਾ ਗੁਰਮੁਖ ਨਿਰਮਲ ਮੈਲ ਨਾ ਲਾਵੈ। ਨਾਨਕ ਨਾਮ ਰਤੇ ਵਿਚਾਰੀ, ਨਾਮੇ ਨਾਮ ਸਮਾਇਦਾ।